ਬਹੁਤ ਨੁਕਸਾਨ ਹੋ ਗਿਆ ਜੀ। 2023 ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਵੱਡੇ ਭਾਈ ਦੀ ਪਾਣੀ ਆਉਣ ਕਾਰਨ ਪਲੇਟਾਂ ਬੈਠ ਗਈਆਂ ਸੀ, ਉਹਦੇ ਕਾਰਨ ਉਹਦੀ ਡੈਥ ਹੋ ਗਈ ਸੀ 2023 ਵਿੱਚ। ਤੇ ਹੁਣ ਫਿਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਮਰਿਆਂ ਦੀਆਂ ਨੀਆਂ ਬੈਠ ਗਈਆਂ, ਜੋ ਬੀਮ ਖੜੇ ਕੀਤੇ ਸੀ ਕੋਠੀ ਦੇ, ਉਹ ਵੀ ਦਲਵਾੜਾਂ ਪਈ ਜਾਂਦੀਆਂ ਨੇ। ਘਟਦੇ ਵੀ ਮਾਰਦਾ ਹੈ ਤੇ ਵੱਧਦਾ ਵੀ ਮਾਰਦਾ। ਚਾਰ ਚੁਫੇਰੇ ਸਾਡੇ ਤਾਂ ਪਾਣੀ ਪਾਣੀ ਹੈਗਾ। ਅੱਗੇ ਵੀ ਢਾਣੀਆਂ ਦੇਖੋ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਰੇ ਪਿੰਡਾਂ ਦਾ, ਤਕਰੀਬਨ ਸਾਰੇ ਪਿੰਡਾਂ ਦੇ, ਸਾਰੇ ਮੰਨ ਲਓ ਬਾਰਡਰ ਪੱਟੀ ਦੇ ਇਲਾਕੇ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਫਸਲਾਂ ਤਾਂ ਫਸਲਾਂ ਰਹਿ ਗਈਆਂ, ਮਕਾਨਾਂ ਨੂੰ ਜ਼ਿਆਦਾ ਖਤਰਾ ਮੰਡਰਾ ਰਹਾ ਹੈ ਹੁਣ ਵੇਖਿਆ ਜਾਵੇ ਤਾਂ। ਸਾਡੇ ਮਕਾਨਾਂ ਦੀਆਂ ਨੀਆਂ ਸਾਰੀਆਂ ਪਾਟਦੀਆਂ ਜਾਂਦੀਆਂ ਨੇ, ਬਹਿੰਦੀਆਂ ਜਾਂਦੀਆਂ ਨੇ। ਤੇ ਸਾਨੂੰ ਇਹ ਖਤਰਾ ਵੀ ਕਿਤੇ ਉਹ ਨਾ ਵੀ ਸਾਡੀਆਂ ਕੋਠੀਆਂ ਥੱਲੇ ਬੜੇ ਚਾਵਾਂ ਨਾਲ 15, 20-20 ਲੱਖ ਰੁਪਈਆ ਲਾ ਕੇ ਬਣਾਈਆਂ ਸੀ, ਪਰ ਉਹ ਨਾ ਪਾਣੀ ਨੇ ਸਾਰਾ ਪਾਣੀ ਫੇਰ ਦਿੱਤਾ। ਤੇ ਡਰ ਲੱਗਦਾ ਵੀ ਸਾਡੇ ਬੱਚੇ ਘਰੇ ਹੈਗੇ ਨੇ, ਵੀ ਬਾਹਰ ਕਿਤੇ ਨਹੀਂ ਰਹਿ ਸਕਦੇ, ਤੇ ਘਰੇ ਹੀ ਬੱਚੇ ਨੇ, ਉਹ ਨਾ ਹੋਵੇ ਕਿਤੇ ਰਾਤ ਨੂੰ ਸੁੱਤੇ ਪਏ ਉੱਤੇ ਹੀ ਡਿੱਗ ਜਾਏ। ਖਤਰਾ ਬਣਿਆ ਹੋਇਆ ਹੈ। ਕੀ ਮਿਲਿਆ ਸੀ 6800 ਰੁਪਈਆ, ਕੀ ਬਣਦਾ 6800 ਨਾਲ? ਉਹ ਤਾਂ ਖਰਚਾ ਵੀ ਨਹੀਂ ਪੂਰਾ ਹੁੰਦਾ, ਲਵਾਈ ਚਲੀ ਜਾਂਦੀ ਤੇ ਨਹੀਂ, ਇੰਨੀ ਤਾਂ ਲਵਾਈ ਲੈ ਜਾਂਦੇ ਨੇ। ਵੇਖਿਆ ਜਾਵੇ ਤੇ 20,000 ਵੀ ਘੱਟ ਹੈ। ਹੁਣ ਮੈਂ ਲਈ ਹੈ 5-10 ਕਿੱਲੇ ਠੇਕੇ ਲਈ ਹੈ, ਮੈਨੂੰ ਕੀ ਬਣ, 60,000 ਦੇ ਹਿਸਾਬ ਨਾਲ ਲਈ ਹੈ, ਤੇ ਕੀ ਬਚੇਗਾ ਮੈਨੂੰ ਦੱਸ? ਸਾਰਾ ਸਾਰਾ ਤਾਂ 15 ਦੇ 15 ਕਿੱਲੇ ਗੁੱਲ, ਸਾਰਾ ਖਰਾਬ ਹੋ ਗਿਆ ਜੀ। ਪੱਲੂ ਪੈਣਗੇ, ਹੁਣ ਬੰਦਾ ਕੀ ਕਰੇ? ਘੱਟ ਤੋਂ ਘੱਟ ਵੀ ਮੁਆਵਜ਼ਾ ਲੱਖ ਰੁਪਏ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਭਰਾ ਨੇ ਵੀ ਠੇਕੇ ਜਾਂ ਕੋਈ ਹੋਰ ਹਿੱਸੇ ਤੇ ਲਈ ਹੈ ਜਾਂ ਗਹਿਣੇ ਲਈ ਹੈ, ਉਹਦਾ ਤਾਂ ਤਾਂ ਹੀ ਹੱਲ ਹੋ ਸਕਦਾ, ਐਵੇਂ ਤਾਂ ਉਹ ਮਰ ਜਾਸੀ, ਕਿਉਂਕਿ ਉਸਨੇ ਅਖੀਰ ਤੇ ਕਰਜ਼ਾ ਦੇ ਕੇ ਆਤਮ ਹੱਤਿਆ ਨੂੰ ਹੀ ਕਰਨਾ ਹੈ, ਕਿਉਂਕਿ ਦੇਖਿਆ ਨਹੀਂ ਜਾ ਰਿਹਾ ਨਾ ਹਰੇਕ ਬੰਦੇ ਤੋਂ ਹੀ, ਤੇ ਉਹਨੇ ਆਤਮ ਹੱਤਿਆ ਹੀ ਕਰਨਾ ਹੈ, ਵੀ ਜਾਂ ਕਰਜ਼ਾ ਨਾ ਲੱਥਾ ਤਾਂ ਉਹਨੇ ਆਤਮ ਹੱਤਿਆ ਹੀ ਕਰਨਾ, ਹੋਰ ਕੀ ਕਰ ਸਕਦਾ ਹੈ? ਇਸ ਤੋਂ ਇਲਾਵਾ ਹੋਰ ਉਹਦੇ ਕੋਲ ਕੰਮ ਹੈ ਨਹੀਂ। ਮੇਰੇ ਤੇ ਘੱਟ ਤੋਂ ਘੱਟ ਵੀ 15-20 ਲੱਖ ਰੁਪਏ ਹੋਵੇਗਾ, ਘੱਟ ਤੋਂ ਘੱਟ ਵੀ। ਜ਼ਮੀਨਾਂ ਦੇ ਠੇਕੇ ਤੇ ਲਈਦਾ, ਫਿਰ ਅੱਗੇ ਆਈ ਚਲਾਈ ਚੱਲਦੀ ਰਹਿੰਦੀ ਵੀ ਚੱਲ ਆ ਗਏ, ਚਲੇ ਗਏ, ਆ ਗਏ, ਕੋਈ ਹੋਰ ਲੈ ਲਈ ਠੇਕੇ, ਬਸ ਐਸੇ ਆਈ ਚਲਾਈ ਚੱਲਦੀ ਰਹਿੰਦੀ ਹੈ। ਬਾਕੀ ਹੁਣ ਵੇਖਿਆ ਜਾਵੇ ਤਾਂ ਵੀ ਅਸਲੋਂ ਹੀ ਇੰਨਾ ਕੁ ਦਿਮਾਗ ਤੇ ਟੈਨਸ਼ਨ ਹੋਈ ਪਈ ਵੀ ਪਤਾ ਨਹੀਂ ਕੀ ਬਣਨਾ ਵੀ।
ਜਿਵੇਂ ਤੁਹਾਡੇ ਬ੍ਰਦਰ ਦੀ ਸਦਮੇ ਕਰਕੇ ਮੌਤ।
ਹਾਂਜੀ, ਹਾਂਜੀ, ਉਹਨਾਂ ਨੇ ਵੀ ਪਿਛਲੀ ਵਾਰੀ ਐਵੇਂ ਉਹਨਾਂ ਦਾ ਪਾਣੀ ਨੂੰ ਦੇਖ ਕੇ, ਘਰ ਦਾ ਨੁਕਸਾਨ ਦੇਖ ਕੇ ਹਾਰਟ ਅਟੈਕ ਦੀ ਸ਼ਿਕਾਇਤ ਹੋ ਗਈ, ਗੁਰਦੇ ਡੈੱਡ ਹੋ ਗਏ, ਫੇਫੜੇ ਡੈੱਡ ਹੋ ਗਏ। ਅਸੀਂ ਤਾਂ ਸਰਕਾਰ ਤੋਂ ਮੰਗ ਕੀਤੀ ਸੀ ਵੀ ਕੋਈ ਉਹਦਾ ਕੁਛ ਨਾ ਕੁਛ ਬੱਚਿਆਂ ਨੂੰ ਦਿੱਤਾ ਜਾਵੇ, ਪਰ ਕੁਛ ਨਹੀਂ, ਕਿਸੇ ਨੇ ਸਾਡੀ ਸੁਣਾਈ ਕੀਤੀ। ਉਦੋਂ ਵੀ 2023 ਨੂੰ 12 ਤਰੀਕ ਦਾ ਸੀ, 17 ਤਰੀਕ ਨੂੰ ਪਾਣੀ ਆਇਆ ਸੀ। 12 ਪਹਿਲੇ ਪਾਣੀ 2 ਮਹੀਨੇ ਚੱਲਦਾ ਰਿਹਾ ਸੀ। ਤੇ ਮੈਡਮ ਆਂਦੇ ਸੀ, ਦੁੱਗਲ ਸਾਹਿਬ ਡੀਸੀ ਮੈਡਮ ਆਏ ਸੀ ਦੋ ਤਿੰਨ ਵਾਰੀ, ਉਹ ਮਿਲ ਕੇ ਵੀ ਗਏ ਸੀ, ਘਰੇ ਵੀ ਆਏ ਸੀ।
ਤੇ ਲਾਸਟ ਵਾਰੀ ਵੇਖਿਆ ਤੇ ਕਹਿੰਦੇ, "ਓਹੋ ਹੋਏ, ਇੰਨਾ ਵੱਡਾ ਨੁਕਸਾਨ ਹੋ ਗਿਆ ਸੀ।" ਪਿੱਛੇ ਫਿਰ ਉਹ ਸਾਲ ਬਾਅਦ ਛੋਟੇ ਭਾਈ ਦੀ ਐਕਸੀਡੈਂਟ ਹੋਣ ਕਾਰਨ ਮੌਤ ਹੋ ਗਈ। ਮੈਂ ਇਕੱਲਾ ਹੀ ਰਹਿ ਗਿਆ ਘਰ ਦੇ ਵਿੱਚ, ਬੱਚੇ ਨੇ, ਦੂਜਾ ਪਰਿਵਾਰ ਹੈ। ਮੈਂ ਅੱਗੇ ਦੇਖਣਾ ਤਾਂ ਅੱਗੇ ਮੈਨੂੰ ਰਾਹ ਨਹੀਂ ਦਿਸਦਾ, ਪਿੱਛੇ ਦੇਖਣਾ ਤਾਂ ਪਿੱਛੇ ਵੀ ਨਹੀਂ ਰਾਹ ਦਿਸਦਾ ਵੀ ਜਾਵਾਂ ਤੇ ਜਾਵਾਂ ਕਿਹੜੇ ਪਾਸੇ। ਐਂ ਮਨ ਕਰਦਾ ਵੀ ਆਪ ਦਾ ਆਪ ਹੀ ਲੈ ਕੇ ਇਸ ਦੁਨੀਆ ਤੋਂ ਚਲਾ ਜਾਵਾਂ।
ਘਰ 'ਚ ਤੁਸੀਂ ਇਕੱਲੇ ਹੀ ਹੋ ਕਮਾਉਣ ਵਾਲੇ?
ਹਾਂਜੀ, ਹਾਂਜੀ, ਬਾਕੀ ਛੋਟੇ ਬੱਚੇ ਨੇ, ਵੱਡੇ ਭਾਈ ਦੇ ਵੀ ਛੋਟੇ ਬੱਚੇ ਨੇ ਤੇ ਛੋਟੇ ਦੇ ਵੀ ਛੋਟੇ ਹੈਗੇ ਨੇ। ਸਾਡਾ 15 ਕਿੱਲੇ ਫਸਲ ਦਾ ਨੁਕਸਾਨ ਹੋ ਗਿਆ ਜੀ, 15 ਕਿੱਲੇ ਹੀ ਸਾਰਾ ਤਬਾਹ ਹੋ ਗਿਆ, ਕੁਛ ਨਹੀਂ ਬਚਿਆ ਸਾਡਾ। ਮਕਾਨਾਂ ਤੁਸੀਂ ਦੇਖ ਹੀ ਲਓ ਹੁਣ ਵੀ ਆਹ ਵੱਡੇ ਬਾਈ ਦੀ ਕੋਠੀ ਖੜੀ, ਇਹਦੇ ਵੀ ਪਿੱਛੇ ਬੀਮ ਬੈਠੇ ਜਾਂਦੇ ਨੇ। ਇੱਧਰ ਮੇਰੀ ਹੈ, ਛੋਟੇ ਬਾਈ ਦੀ ਡੈਥ ਹੋਈ, ਉਹਦੀਆਂ ਨੀਆਂ ਭਰੀਆਂ ਨੇ ਤੇ ਉਹ ਸਾਰੀਆਂ ਨੀਆਂ ਹੀ ਬਹਿ ਗਈਆਂ, ਸਾਰੀਆਂ ਹੀ ਖਿੱਲਰ ਮਿੱਲਰ ਗਈਆਂ। ਉਹਦਾ ਤਾਂ ਹੈ ਹੀ ਕੁਛ ਨਹੀਂ, ਨਾ ਉਦੋਂ ਬਣਿਆ, ਐਕਸੀਡੈਂਟ ਦਾ ਬਣਿਆ ਤੇ ਨਾ ਹੁਣ ਕੁਛ ਬਣਨਾ। ਉਹਦੇ ਤਾਂ ਬੱਚੇ ਰੋਂਦੇ ਫਿਰਦੇ ਨੇ। ਅਸੀਂ ਤਾਂ ਮੰਗ ਇਹ ਕਰਨਾ ਸਰਕਾਰ ਵੱਲੋਂ ਜਿੰਨੀ ਹੋ ਸਕਦੀ ਸਹਾਇਤਾ ਕੀਤੀ ਜਾਵੇ, ਵੀ ਸਾਡੀ ਨਹੀਂ, ਸਾਰੇ ਇਲਾਕੇ ਦੀ ਹੈ। ਇਹ ਨਹੀਂ ਕਹਿੰਦੇ ਵੀ ਸਾਡੀ, ਖਾਸ ਕਰਕੇ ਸਾਡੀ ਕੀਤੀ ਜਾਵੇ। ਜਿੰਨਾ ਵੀ ਮੰਨ ਲਓ ਹੜ੍ਹ ਦੀ ਮਾਰ ਵਿੱਚ ਹੈਗੇ ਨੇ, ਸਭ ਲੋਕ ਹੈਗੇ ਨੇ, ਵੀ ਇਹ ਨਹੀਂ ਵੀ ਫਿਰੋਜ਼ਪੁਰ ਤੋਂ ਲੈ ਕੇ ਆਪਣਾ ਏਰੀਆ ਹੈਗਾ Fazilka ਤੱਕ, ਜਿੰਨਾ ਵੀ ਸਭ ਨੂੰ ਜਿੰਨੀ ਹੋ ਸਕਦੀ ਓਨੀ ਸਹਾਇਤਾ ਦਿੱਤੀ ਜਾਵੇ ਸਰਕਾਰ ਤੇ। ਅਸੀਂ ਮੰਗ ਕਰਦੇ ਹਾਂ ਵੀ ਜਿੰਨਾ ਬਣਦਾ ਮੁਆਵਜ਼ਾ ਘੱਟ ਤੋਂ ਘੱਟ ਵੀ ਲੱਖ ਰੁਪਈਆ ਹੋਣਾ ਚਾਹੀਦਾ ਕਿੱਲੇ ਦਾ, ਤਾਂ ਹੀ ਕੋਈ ਕੰਮ ਅੱਗੇ ਚੱਲ ਸਕਦਾ ਹੈ। ਕਿ ਹੁਣ ਮੰਨ ਲਓ ਪਾਣੀ ਹਟਿਆ ਤਾਂ ਫਿਰ ਵੀ ਖਰਚੇ ਦਾ ਘਰ ਹੈ, ਕਣਕ ਬੀਜਾਂਗੇ, ਕਣਕ ਬੀਜ ਵਾਸਤੇ ਪੈਸਾ ਨਾ ਹੋਣਾ, ਖਾਦ ਵਾਸਤੇ ਪੈਸੇ ਨਹੀਂ ਹੋਣੇ, ਬਿਜਾਈ ਕਿੱਥੋਂ ਕਰਾਂਗੇ ਅਸੀਂ? ਹਰੇਕ ਲੋਕ ਇਹ ਕਹਿੰਦਾ ਵੀ ਬਿਜਾਈ ਅਗਾਂਹ ਕਿਵੇਂ ਕਰਾਂਗੇ, ਸਾਰੇ ਕੰਮ ਠੱਪ ਹੋ ਗਏ ਨੇ ਜੀ। ਮੁਆਵਜ਼ੇ ਘੱਟ ਤੋਂ ਘੱਟ ਵੀ ਜਿਵੇਂ ਵੇਖਿਆ ਜਾਵੇ ਕੋਠੀ ਦੇ ਹਿਸਾਬ ਨਾਲ ਵੀ ਇੰਨਾ ਪੈਸਾ ਲੱਗਿਆ, ਮਤਲਬ 15 ਲੱਖ ਹੈ, ਕੁਛ ਨਾ ਕੁਛ ਤਾਂ ਦੇਣ ਹੀ, 15 ਨਾ ਦੇਣਗੇ ਤਾਂ 10 ਤਾਂ ਦੇਣ ਹੀ ਦੇਣ, ਵੀ ਚੱਲ ਅਗਲਾ ਪਰਿਵਾਰ ਆਵਦਾ ਪਾਲਣਾ ਹੈ, ਉਸਨੇ ਵੀ ਆਵਦੇ ਕਮਰੇ ਬਣਾਣੇ, ਦੁਬਾਰਾ ਤਿਆਰ ਕਰਨੀ ਪੈਣੀ ਹੈ।
ਕਈ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਰਹੀਆਂ, ਜਿਵੇਂ ਕੋਈ ਗਾਇਕ ਕਲਾਕਾਰ।
ਹਾਂਜੀ, ਹਾਂਜੀ।
ਉਹ ਵੀ ਮਦਦ ਕਾਫੀ ਪਹੁੰਚਾ ਰਹੇ ਨੇ।
ਉਹ ਪਹੁੰਚਾ ਰਹੇ ਨੇ ਵੀ ਆਪਣੇ ਤੇ ਇੱਥੇ ਆਏ ਨਹੀਂ, ਜੇ ਆਪਣੇ ਆਂਦੇ ਤਾਂ ਆਪਾਂ ਦਿਖਾਂਦੇ, ਪਰ ਉਹ ਪਿੱਛੇ ਪਿੱਛੇ ਦਿਖਾਈ ਜਾਂਦੇ ਨੇ। ਸ਼ਾਇਦ ਪ੍ਰਸ਼ਾਸਨ ਨਹੀਂ ਅੱਗੇ ਆਣ ਦਿੰਦਾ ਕਿ ਰੱਬ ਜਾਣੇ ਸਰਕਾਰ ਨਹੀਂ ਅੱਗੇ ਆਣ ਦਿੰਦੀ। ਇੱਥੇ ਤਾਂ ਆਏ ਸੀ, ਇੱਕ ਦੋ ਹੀ ਆਏ ਨੇ, ਬਾਕੀ ਤਾਂ ਜਿਵੇਂ ਮਨਕੀਰਤ ਔਲਖ ਹੈਗਾ, ਉਹ ਬਹੁਤ ਜ਼ਿਆਦਾ ਸੇਵਾ ਕਰ ਰਿਹਾ ਹੈ। ਉਸਨੇ ਸੁਣਿਆ ਵੀ ਟਰੈਕਟਰ ਵੀ ਦੇ ਰਿਹਾ ਹੈ, ਘਰ ਘਰ ਜਾ ਕੇ ਪੈਸਾ ਵੀ ਦੇ ਰਿਹਾ, ਜਿਹਨੂੰ ਮੰਨ ਲਓ ਜਿਹਦਾ ਪੇਸ਼ੈਂਟ ਹੈ ਜਾਂ ਕਿਸੇ ਨੂੰ ਸੱਟ ਲੱਗੀ, ਉਹ ਮੌਕੇ ਤੇ ਹੀ ਉਹਦਾ ਕੀਤੀ ਜਾਂਦਾ ਸੇਵਾ। ਉਹਦੇ ਵਰਗਾ ਤਾਂ ਸਭ ਹੋ ਜਾਣ ਨਾ ਤੇ ਪੰਜਾਬ ਭੁੱਖਾ ਮਰਦਾ ਹੀ ਨਹੀਂ।
ਤੁਸੀਂ ਉਹਨਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਤੋਂ ਇਹ ਅਪੀਲ ਕਰਨੇ ਵੀ ਸਾਡੇ ਇਲਾਕੇ 'ਚ ਇੱਕ ਵਾਰੀ ਆ ਕੇ ਦਰਸ਼ਨ ਦੇਣ, ਸਾਡਾ ਇਲਾਕਾ ਦੇਖਣ ਵੀ ਕਿਵੇਂ ਇਹਨਾਂ ਦਾ ਨੁਕਸਾਨ ਹੋਇਆ ਹੈ ਤੇ ਸਾਡੀ ਸਹਾਇਤਾ ਕਰਨ। ਬਾਪੂ ਬਜ਼ੁਰਗ ਹੈਗਾ, ਉਹਨੂੰ ਵੀ ਹਾਰਟ ਦੀ ਸ਼ਿਕਾਇਤ ਹੈਗੀ, ਉਹਦੀ ਦਵਾਈ ਚੱਲਦੀ, ਉਹ ਵੀ ਕੱਲ੍ਹ ਪਰਸੋਂ ਲੈ ਕੇ ਆਇਆ ਗੰਗਾ ਨਗਰੋਂ ਦਵਾਈ, ਉਹ ਵੀ ਬਸ ਸਾਡੀ ਟੈਨਸ਼ਨ 'ਚ ਹੀ ਹੈਗਾ ਹੈ।
ਇੱਕ ਬਜ਼ੁਰਗ ਹੈਗਾ ਤੇ ਇੱਕ ਮੈਂ ਘਰ ਦੇ ਵਿੱਚ ਵੱਡਾ, ਹੋਰ ਕੋਈ ਨਹੀਂ ਹੈਗਾ, ਹੋਰ ਬੱਚੇ ਹੀ ਨੇ ਸਾਰੇ। ਆਂਦੀਆਂ ਨੇ ਬੇੜੀਆਂ, ਕਈ ਵਾਰ ਦੇ ਜਾਂਦੇ ਨੇ, ਕਈ ਵਾਰ ਅੱਗੇ ਲੰਘ ਜਾਂਦੇ ਨੇ, ਰੋਕਦੇ ਆ ਤਾਂ ਅੱਗੇ ਲੰਘ ਜਾਂਦੇ ਨੇ। ਕਈ ਦਾ ਪਾਣੀ ਦੀ, ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਜ਼ਿਆਦਾ ਹੈਗੀ ਹੈ ਤੇ ਪੀਣ ਦਾ ਪਾਣੀ ਵੀ ਹੈ ਨਹੀਂ, ਕਿਉਂਕਿ ਬੋਰ ਦੋ ਹੈਗੇ ਸੀ, ਉਹ ਦਰਿਆ ਦੀ ਲਪੇਟ ਚ ਆ ਗਏ ਨੇ, ਉਹ ਪਾਣੀ ਖਰਾਬ ਹੋ ਗਿਆ ਹੈ ਤੇ ਸਾਨੂੰ ਪੀਣ ਦੀ ਪਾਣੀ ਦੀ ਜ਼ਿਆਦਾ ਦਿੱਕਤ ਆ ਰਹੀ ਹੈ। ਅਸੀਂ ਤਾਂ ਪੀਣ ਦੀ ਪਾਣੀ ਦੀ ਮੰਗ ਹੀ ਕਰਦੇ। ਬਾਕੀ ਤੁਸੀਂ ਦਿਖਾ ਦਿਓ ਕੋਠੀਆਂ ਦਾ ਕਿਵੇਂ ਬੈਠੀਆਂ ਹੋਈਆਂ ਨੇ, ਕਿਵੇਂ ਨੀਹਾਂ ਬੈਠ ਗਈਆਂ ਨੇ। ਮੰਨ ਲਓ ਜਿਵੇਂ ਫੋਟ ਆ ਜਾਂਦੀ ਹੈ, ਉਹ ਕਈ ਵਾਰ ਇੱਕ ਪੈਕਟ ਫੜਾ ਜਾਂਦੇ ਨੇ ਬੋਤਲ ਦਾ, ਉਹਦੇ ਨਾਲ ਸਾਰ ਲਈਦਾ ਜਿੰਨਾ ਟਾਈਮ ਉਹ ਕੱਢ ਜਾਵੇ। ਫਿਰ ਜੇ ਜ਼ਿਆਦਾ ਲੋੜ ਪਏ ਤੇ ਇਹਦੇ ਆਰਓ ਲੱਗਿਆ ਮਾਤਮ ਨਗਰ, ਉੱਥੋਂ ਜਾ ਕੇ ਕੈਂਪਰ ਭਰਾ ਲਿਆਈਦਾ। ਤੇ ਹੁਣ ਸਵੇਰੇ 10 ਬੋਤਲਾਂ ਦੇ ਗਏ ਨੇ। ਇੱਥੇ ਘੱਟ ਤੋਂ ਘੱਟ 15 ਜਣੇ ਅਸੀਂ ਬੈਠੇ ਹਾਂ, ਹੋਰ ਤਾਂ ਗੁਜ਼ਾਰਾ ਨਹੀਂ ਹੋ ਸਕਦਾ। ਫਿਰ ਅਸੀਂ ਹੋਰ ਘੰਟੇ ਦੋ ਤੱਕ ਜਾਵਾਂਗੇ ਕੈਂਪਰ ਉਦੋਂ ਆਰਓ ਤੋਂ ਭਰਾ ਕੇ ਲੈ ਆਉਂਦੇ, ਮੁੱਲ ਪਾਣੀ ਲੈ ਆਵਾਂਗੇ। ਘਰ ਦਾ ਸਰਕਲ ਤੇ ਚਲਾਣਾ ਹੀ ਹੈ ਪੀਣ ਦਾ ਪਾਣੀ ਤਾਂ।
ਵੇਖ ਲਓ, ਆਹ ਮਕਾਨਾਂ ਦਾ ਕੀ ਹਾਲ ਹੋਇਆ ਪਿਆ।
ਕਿੰਨੇ ਮਕਾਨਾਂ ਦਾ ਨੁਕਸਾਨ ਹੋਇਆ?
ਇਹ ਹੋ ਗਿਆ ਪੰਜ ਛੇ ਮਕਾਨਾਂ ਦਾ ਨੁਕਸਾਨ। ਫਿਰ ਹਿਸਾਬ ਲਾ ਲੈ, 2023 ਚ ਆਇਆ ਪਾਣੀ, ਉਦੋਂ ਵੀ ਉਹ ਹਾਲ ਹੋਇਆ। ਉਦੋਂ ਦੋ ਮੁੰਡੇ ਦੁਨੀਆ ਤੇ ਨਹੀਂ ਰਹੇ 23 ਵਿੱਚ। ਇੱਕ ਨੂੰ ਡੇਂਗੂ ਬੁਖਾਰ ਬਣਿਆ ਤੇ ਇੱਕ ਨੂੰ ਐਕਸੀਡੈਂਟ ਹੋ ਤੇ ਮੁੱਕ ਗਿਆ। ਹੁਣ ਅਸੀਂ ਪਿਓ ਪੁੱਤਰ ਹੈਗੇ ਕਿ ਉਹ ਪੋਤਰੇ ਹੈਗੇ ਨੇ, ਉਹਨਾਂ ਦੀ ਸੰਭਾਲ ਜਿਹੜੀ ਏ ਸਾਨੂੰ ਕਰਨੀ ਪੈਂਦੀ। ਪਾਣੀ ਚ ਸਮਾਨ ਵਿੱਚ ਪਿਆ ਰਹਿ ਗਿਆ ਸੀ, ਆਪ ਭੱਜ ਤੇ ਮਸੇ ਮਕਾਨਾਂ ਤੇ ਚੜ੍ਹੇ। ਹੁਣ ਨਿੱਕੇ ਨਿੱਕੇ ਬਾਲ ਬੱਚਾ, ਉਹਨਾਂ ਦਾ ਵੀ ਸਾਂਭਣਾ ਪੈਂਦਾ ਪਿਆ, ਆਪ ਦਾ ਵੀ। ਫਿਰ ਬਜ਼ੁਰਗ ਬੰਦਾ, ਨਹੀਂ ਦੇਖਭਾਲ ਹੁੰਦੀ, ਜਾਨਾਂ ਮਸੇ ਲੈ ਤੇ ਬਚੇ। ਤੇ 12-12 ਫੁੱਟ ਪਾਣੀ ਫਿਰਦਾ ਹੈ। ਦਰਾੜਾਂ ਹੀ ਪੈ ਰਹੀਆਂ ਨੇ ਤੇ ਫਿਰ ਆਹ ਬੀਮ ਐਡੇ ਐਡੇ ਭਾਰੇ ਪਾਏ ਨੇ, ਸਾਰੇ ਬੀਮ ਹੀ ਪਾਟ ਗਏ। ਫਸਲਾਂ ਦਾ ਨਾਮ ਨਿਸ਼ਾਨ ਨਹੀਂ ਰਿਹਾ। ਫਸਲਾਂ ਉਹ ਵੀ ਪਤਾ ਨਹੀਂ ਕਣਕ ਗਡੀਂਦੀ ਕਿ ਨਹੀਂ ਗਡੀਂਦੀ, ਕਿਤਨੇ ਦਿਨ ਪਾਣੀ ਚੱਲਣਾ ਹੈ। ਹੁਣ ਡੇਢ ਮਹੀਨਾ ਹੋ ਗਿਆ ਪਾਣੀ ਚੱਲੀ ਜਾਂਦਾ ਹੈ, ਤਾਂ ਮਕਾਨ ਪਾਟਣ ਨਾ ਤੇ ਹੋਰ ਕੀ ਕਰਨ।
ਅਜੇ ਹੋਰ ਖਤਰਾ ਬਣਿਆ ਹੋਇਆ ਹੈ?
ਹਾਲੇ ਖਤਰਾ ਹੋਰ ਬਣਾ ਹੋਇਆ ਹੈ।
ਮਕਾਨਾਂ ਦਾ।
ਮਕਾਨਾਂ ਦਾ ਕਿਸੇ ਵੇਲੇ ਵੀ ਢਹਿ ਸਕਦੇ ਨੇ। ਅਸੀਂ ਆਹਨੇ ਵੀ ਸਰਕਾਰ ਕੋਈ ਦੇਖਭਾਲ ਕਰੇ ਸਾਡੀ, ਹੋਰ ਕੀ ਮੰਗ ਕਰਨੀ ਆ, ਸਾਨੂੰ 5-5 ਮਰਲੇ ਵਤਾੜ ਦੇਵਣ ਥਾਂ, ਬੜੀ ਪਈ ਏ ਸਰਕਾਰ ਦੀ ਥਾਂ। 5-5 ਮਰਲੇ ਦੇਵੇ ਆਵਦਾ, ਅਸੀਂ ਉੱਥੇ ਬਹਿ ਕੇ ਚਲੋ ਵਾਹੀ ਇੱਥੋਂ ਗੱਡ ਗਿਆ ਤਾਂ ਗਿਆ, ਜਦੋਂ ਪਾਣੀ ਧਾਣੀ ਆਂਦਾ ਉਦੋਂ ਉੱਥੇ ਗਿਆ ਚਲਾ। ਫਿਰ ਲੜਾਈ ਵੀ ਤੈਨੂੰ ਪਤਾ ਥੋੜੇ ਦਿਨ ਹੋਏ ਨੇ ਪਿੱਛੇ ਪਾਣੀ ਤੋਂ ਪਹਿਲੇ ਸਮਾਨ ਕੱਢਣਾ ਪੈ ਗਿਆ।
ਤੇ ਡਾਉਣ ਆਵਣ ਲੱਗ ਪਏ, ਲੜਾਈ ਸ਼ੁਰੂ ਹੋ ਗਈ। ਉਦੋਂ ਕੁ ਬਚੇ ਝੁਗਣਾ ਪਾਣੀ ਲੈ ਕੇ ਬਹਿ ਜਾਓ।
ਫਿਰ ਕਦੇ ਜੰਗ ਦਾ ਖਤਰਾ ਤੇ ਕਦੇ ਪਾਣੀ ਦਾ।
ਪਾਣੀ ਦਾ ਕਦੇ, ਕਦੇ ਜੰਗ ਦਾ ਖਤਰਾ। ਹੁਣ ਪਾਣੀ ਹਟੇ ਤਾਂ ਫਿਰ ਜੰਗ ਦਾ ਖਤਰਾ ਪੈ ਜਾਣਾ।
ਤੇ ਤੁਹਾਨੂੰ ਤੇ ਇਹੀ ਕੰਮ ਹੀ ਲੱਗਾ?
ਇਹੋ ਹੀ ਕੰਮ ਲੱਗਾ, ਔਰ ਸਾਡੇ ਕੋਲ ਕੋਈ ਕੰਮ ਨਹੀਂ ਹੈਗਾ। ਕਈ ਵਾਰੀ ਹੱਥ ਖੜੇ ਕਰਕੇ ਭੱਜਣਾ ਪੈਂਦਾ। ਇਹੋ ਹੀ ਮਤਲਬ ਵੀ ਇਹ ਦੇਖਭਾਲ ਕਰਨ ਜਨਤਾ ਦੀ ਆ, ਕਿਹੜੇ ਮਕਾਨਾਂ ਦਾ ਕੀ ਹਾਲ ਹੋਇਆ ਪਿਆ ਹੈ। ਹੁਣ ਸੈਲਾਬ ਨਾਲ ਜਿਹੜਾ ਹੈ ਪੂਰੀ ਛੱਤ ਤੇ ਗੱਜ ਨਾਲ ਅੱਪੜ ਗਿਆ ਹੈ। ਹੋਰ ਜ਼ਿਆਦਾ ਖਤਰਾ ਹੋਵੇ ਜਾਂ ਸੁੱਕੇ ਦਾ ਪਾਣੀ ਲਵੇਗਾ ਥਾਂ ਹੇਠਾਂ, ਮਕਾਨ ਹੇਠਾਂ ਬਹਿਣ ਦੇ। ਮੁਆਵਜ਼ਾ ਸਾਨੂੰ ਦਿੱਤਾ ਜਾਵੇ ਜਲਦੀ ਤੋਂ ਜਲਦੀ। ਮੰਗ ਤਾਂ ਹੁਣ ਅੱਜ ਕੱਲ੍ਹ ਬਣਦਾ ਕੀ ਹੈ? ਇੱਟ ਨੂੰ ਹੱਥ ਨਹੀਂ ਲਾਇਆ ਜਾਂਦਾ, ਸੀਮੈਂਟ ਨੂੰ ਨਹੀਂ ਹੱਥ ਲਾਇਆ ਜਾਂਦਾ, ਬਜਰੀ ਨਹੀਂ ਲਾਇਆ ਜਾਂਦਾ, ਫਿਰ ਸਰੀਏ ਨੂੰ ਨਹੀਂ ਲਾਇਆ ਜਾਂਦਾ ਕੋਈ। ਇਹ ਤੇ ਸਰਕਾਰ ਦੇਖਭਾਲ ਕਰੇ ਤੇ ਚੰਗੀ ਗੱਲ ਹੈ।